ਤੰਦ ਦੇ ਤੰਫਲ ਉੱਤੀ ਤੇ ਪਾਇਓ ਫਿਰ ਕੋਸੀ 83 ਨੂੰ ਲੱਗ ਜਿਹਦੇ ਪਹਗਾ ਜਾਜ ਬਿਲਕੁਲ ਤਾਬਿਲ ਤੇ ਬਣੇਗਾ ਜੇ ਮੈਂ ਇਹ ਖਾ ਉਹ ਮਲ ਖਾਣਾ ਮੈਨੂੰ ਤਾਂ ਨਹੀਂ ਮਿਲਿਆ ਅਸੀਂ ਜੇ ਪੈ ਕੇ ਉੱਤੀ ਤਰੰਝਦਾ ਆ ਉਹ ਚਲ ਗਿਆ ਪੁੱਤ ਚਲ ਗਿਆ ਉਹ ਮਾਂ ਨੂੰ ਪੁੱਛ ਕਿਵੇਂ ਕੋ ਕੱਲਾ ਕੱਲਾ ਦਾ ਪੁੱਤਰ ਆ ਸਵੇਰੇ ਆਣ ਕੇ ਵੇਲੇ ਮੇਲਾ ਲੱਗਾ ਹੁੰਦਾ ਉਸ ਨੂੰ ਪਤਾ ਲੱਗੇ ਸੀ ਆਵਾ ਭਾਜੀ ਹੋਰ ਤੋਂ ਇੱਕ ਵੱਧ ਨੇ ਜਿੱਥੇ ਲੱਗੇ ਸਾਰੇ ਸੱਜਣ ਇੱਥੇ ਤੁਰੇ ਫਿਰਦੇ ਆ ਕਿਦੇ ਪੁਲਿਸ ਰਹਿਣੀ ਹੋਵੇ ਤੇ ਪੁਲਿਸ ਨੇ ਪਹਿਲਾਂ ਫੋਨ ਕਰ ਦੇਣਾ ਵੇਚਣ ਵਾਲਿਆਂ ਨੂੰ ਕਿ ਅਹੀਂ ਆਉਣ ਲੱਗੇ ਬੰਦੇ ਪ੍ਰਾਤ ਕਰਨ ਜਿਹੜੇ ਵੇਚਣਦੇ ਆ ਸਰਕਾਰਾਂ ਨਾਲ ਵੀ ਆਪਾਂ ਗੱਲਿਆ ਤੇ ਸਿੱਧੀ ਜਿਹੜੇ ਪੁੱਛਣਾ ਵੀ ਆਪਾਂ ਦੇ ਆ ਫੇਰ ਹੀ ਵੀ ਕਹਿੰਦੇ ਆ ਕਿੱਥੇ ਵਿਕਲਾਇਆ ਜਾਂ ਜੇ ਝਾੜੂ ਵਾਲੇ ਆਏ ਸਾਰਿਆਂ ਨੂੰ ਝਾੜੂ ਹੀ ਫੇਰੀ ਜਾਂਦੇ ਹੋਰ ਕੰਮ ਕੀਤਾ ਨਹੀਂ ਅਜੇ ਜਿਹੜੇ ਭੁੱਖੇ ਮਰਦੇ ਪਏ ਆ ਉਹਨਾਂ ਨੂੰ ਅਜੇ ਉਹਨਾਂ ਦੇ ਘਰ ਟੰਗੇ ਕੀ ਤੱਕਲੇ ਨੇ ਮਿਹਨਤ ਕਰ ਕਰਕੇ ਇਹ ਘਰ ਬਣਾਇਆ ਪਿਆ ਡਾ ਵੀ ਭਾ ਨਸ਼ੇ ਨੇ ਖਾ ਲਿਆ ਕੋਈ ਨਹੀਂ ਜੋ ਨਸ਼ਾ ਸਰਕਾਰ ਆਟਮ ਨਹੀਂ ਗਿਆ ਬੇੜੇ ਟੀਕਾ ਲਾਣ ਨਾਲ ਮੌਤ ਹੋਈ ਇਹਦੀ ਇਹ ਬੱਚੇ ਦੀ ਮੌਤ ਟੀਕਾ ਲਾਉਣ ਨਾਲ ਹੋਈ ਵੀ ਆ ਇੱਥੇ ਇੱਕ ਦੀਆਂ ਨਹੀਂ 3-4 ਮੌਤਾਂ ਹੋ ਗਈਆਂ ਬੇੜੇ ਇੱਥੇ ਬਾਗ ਕੱਟਿਆ ਗਿਆ ਏ ਇੱਥੇ ਬਾਗਚ ਵੀ ਲੋਕੀ ਟੀਕਾ ਲਾ ਕੇ ਨਸ਼ਾ ਕਰਕੇ ਮੌਤਾ ਹੋ ਗਈਆਂ ਤੇ ਇੱਥੇ ਸਾਡੀ ਕੋਈ ਸਰਕਾਰ ਦੀ ਸੁਣਵਾਈ ਨਹੀਂ ਕਿਸੇ ਪੁਲਿਸ ਵਾਲੇ ਦੀ ਨਹੀਂ ਸੁਣਾਈ ਕਿਤੇ ਕੁਛ ਨਹੀਂ ਜੋ ਵੀ ਕੋਈ ਕੁਛ ਨਹੀਂ ਸਾਡੀ ਕੋਈ ਨਹੀਂ ਆ ਗਈ ਸੁਣਾਈ ਪੁਲਿਸ ਨੂੰ ਸ਼ਿਕਾਇਤ ਕਰਨ ਦਾ ਮੌਕਾ ਦੇਣ ਦਾ ਕਿਤਰਾ ਟਾਈਮ ਲਈਏ ਜੇਕਰ ਪੁਲਿਸ ਪੈਣੀ ਹੋਵੇ ਤੇ ਪੁਲਿਸ ਨੇ ਪਹਿਲਾਂ ਫੋਨ ਕਰ ਦੇਣਾ ਵੇਚਣ ਵਾਲਿਆਂ ਨੂੰ ਵੀ ਅਸੀਂ ਆਉਣ ਲੱਗੇ ਬੰਦੇ ਫਰਾਰ ਕਰ ਦੋ ਇਹ ਬੰਦੇ ਉਸੇ ਟਾਈਮ ਗੈਪ ਤੇ 5 ਮਿੰਟ ਨਹੀਂ ਬਣੇ ਪੁਲਿਸ ਗਈ ਤੇ ਬੰਦੇ ਉੱਥੇ ਉਹ ਘਰ ਟਾਂਡੇ ਆ ਸਿਰਫ ਉਹ ਜਿਹੜੇ ਮੋٹے ਕੰਮ ਚੰਗੇ ਚੱਲਣ ਦੇ ਆ ਉਹਨਾਂ ਦੇ ਘਰ ਤੁਹਾਨੂੰ ਅਜੇ ਤੱਕ ਨਹੀਂ ਦਿਖੇ ਡਾਏ ਹੁੰਦੇ ਆ ਜਿਹੜੇ ਭੁੱਖੇ ਮਰਦੇ ਪਏ ਆ ਨਾ ਲੋਕਾਂ ਦੇ ਉਹਨਾਂ ਦੇ ਘਰ ਟਹੁੰਦੇ ਆ ਕੀਪਤਾ ਅਗਲਿਆਂ ਨੇ ਮਿਹਨਤ ਕਰ ਕਰਕੇ ਨਹੀਂ ਘਰ ਬਣਾਏ ਪੁੱਤ ਚੱਲ ਗਿਆ ਉਹ ਮਾਂ ਨੂੰ ਪੁੱਛ ਕੇ ਵੇਖੋ ਕੱਲਾ ਕੱਲਾ ਉਹਦਾ ਪੁੱਤਰ ਆ ਸਾਡਾ ਵੀ ਭਰਾ ਨਸ਼ੇ ਨੇ ਖਾ ਲਿਆ ਵੇਹਾਡਾ ਵੀ ਭਰਾ ਨਸ਼ੇ ਨੇ ਖਾਲਿਆ ਕੋਈ ਨਹੀਂ ਜੋ ਨਸ਼ਾ ਸਰਕਾਰ ਹਟਮ ਦਿਆ ਜੇ ਕਾਂਗਰਸੀਏ ਆਏ ਉਹ ਵੀ ਉਹ ਜੇ ਕਾਲੀਏ ਮੈਂ ਕਾਲੀਆਂ ਦੀ ਧੀ ਆ ਮੈਂ ਬਾਦਲ ਦਾ ਮੇਰੇ ਪਿਓ ਨੇ ਜੇਲਾ ਕਟੀਆਂ ਕੋਈ ਕਾਂਗਰਸੀਏ ਕੋਈ ਕਾਲੀਏ ਕੋਈ ਨਹੀਂ ਕੁਛ ਵੀ ਹਟਮਦਾ ਜੇ ਝਾੜੂ ਵਾਲੇ ਆਏ ਉਹ ਸਾਰਿਆਂ ਨੂੰ ਝਾੜੂ ਹੀ ਫੇਰੀ ਜਾਂਦੇ ਹੋਰ ਤੱਕ ਕੱਕ ਕੀਤਾ ਨਹੀਂ ਅਜੇ ਤੱਕ ਉਦਰਾ ਆਏਗਾ ਮੈਂ ਮੰਤਰੀ ਇੱਥੇ ਮੈਂ ਤੁਹਾਡੀਆਂ ਗਲੀਆਂ ਬਣਾਉਣਾ ਮੈਂ ਆ ਕਰ ਦੂ ਮੈਂ ਜੇ ਕਰ ਦੂ ਉਥੇ ਜੋ ਆਇਆ ਕੋਈ ਨੇ ਕੋਖ ਨਹੀਂ ਬਣਾਇਆ ਅੱਗੇ ਤਾਂ ਚਲੋ ਮਤਲਬ ਠੀਕ ਰਹਿੰਦਾ ਸੀ ਭਰਾ ਜੀ ਪਤਾ ਨਹੀਂ ਕੀ ਰੱਬ ਜਾਣੇ ਅੱਗੇ ਤਾਂ ਚਲੋ ਮਤਲਬ ਘਰ ਆ ਜਾਂਦਾ ਸੀ ਪਤਾ ਨਹੀਂ ਤੇ ਮਤਲਬ ਠੀਕ ਹੀ ਘਰੇ ਹੀ ਰਹਿੰਦਾ ਪਿੱਛੇ ਜੇ ਪੇਟ ਚ ਹੋਈਦੀ ਮਤਲਬ ਕਬਜ਼ੀ ਹੋਈਦੀ ਸੀ ਤੇ ਆ ਹੁਣ ਥੋੜਾ ਬਦਾ ਠੀਕ ਹੋਇਆ ਤੇ ਅੱਜ ਪਤਾ ਨਹੀਂ ਮੈਂ ਕਿੱਦਾਂ ਸੀ ਮੈਂ ਦਿੱਲੀ ਜਾਣਾ ਵਾ ਤੇ ਕਰੋ ਇਹ 303 1500 ਰੁਪਏ ਵੀ ਦਿੱਤਾ ਨੂੰ ਤੇ 1500 ਰੁਪਏ ਦਿੱਤਾ ਕੱਪੜੇ ਨਵੇਂ ਤੋਂ ਪਾ ਕੇ ਆਇਆ ਵਾ ਤੇ ਪਿੱਛੋਂ ਬੈਗ ਵੀ ਪਏ ਕੱਪੜੇ ਪਏ ਵਟੀਆਂ ਟਿੱਪਾ ਕੇ ਰੱਖੀ ਦੀ ਐ ਕਹਿੰਦਾ ਮੈਂ 6 ਵਜੇ ਜਾਣਾ ਵਾ ਇੱਥੇ ਆ ਕੇ ਪਤਾ ਘਾਣੂ ਕਿ ਮਤਲਬ ਆ ਤੁਹਾਡਾ ਮੁੰਡਾ ਇੱ ਆ ਕੰਮ ਆ। ਅਛਾ ਤੋਂ ਅੰਦਰ ਖਾਤੀ ਤੁਹਾਨੂੰ ਪਤਾ ਫੋਨਾ ਕਨੈਕਟ ਚੱਲੀ ਜਾਂਦੀ ਜਾਂਦੀ ਜਾਂਦਾ। ਇਹਨੂੰ ਫੋਨ ਕਰਕੇ ਸੱਦਿਆ ਕਿ ਇਹਨੇ ਕਿਹਾ ਜਾ ਫੋਨ ਨਾਲੇ ਮਾਂ ਪਿਓ ਦੇ ਕਿਸੇ ਮੰਦੇ ਸੁਣਦੀਆਂ ਜੀ ਪੁੱਛਿਆ ਕਿੱਥੇ ਚੱਲੇ ਦੱਸ ਦੱਸ ਦੇਣੀ। ਮੰਗੇ ਇਹ ਕੀ ਕੀ ਕਰਨੀ ਜੀ ਅਸੀਂ ਤੁਹਾਡਾ ਜਵਾਬ ਤਾਂ ਚੱਲ ਗਿਆ ਜੀ। ਬਥੇਰੇ ਨੂੰ ਸਮਝਾਉਂਦੇ ਨੇ ਕਿ ਜਿੱਦਾਂ ਹੁਣ ਗੁਰੂ ਵਾਲਾ ਬਣ ਜਾ ਜੇ ਤੁਹਾਨੂੰ ਦੇਮ ਚਮਫਲ ਦਿੱਤੀ ਤੇ ਪਾਇਓ ਹੁਣ ਫਿਰ ਕੋਸੇ ਚ 83 ਜੁਲੱਖ ਜੁਨ ਚ ਪਹੇਗਾ ਜਾ ਕੇ ਫਿਰ ਕੋਤਾ ਬਿੱਲੀ ਬਣੇਗਾ। ਜੇ ਮੇ ਇਹ ਮੌਕਾ ਉਹ ਮਲਖਣਾ ਮਿਲਦਾ ਨਹੀਂ ਮਿਲਿਆ ਨਸ਼ੇ ਦੇ ਪੈ ਕੇ ਉਹ ਸਿਰਾਂ ਚਦਾ ਆ ਉਹਦੇ ਚੱਲ ਗਈ ਰੂ। ਜੋਨ ਮਤਾਂ ਨਸ਼ਾ ਲਈ ਜਾਂਦਾ ਬਾਲਾ ਵੀਰ ਆਇਆ ਹੀ ਇੱਥੇ ਨਸ਼ਾ ਕਰਕੇ ਪਿਆ ਆ ਗਾ ਆਂਦੇ ਜਾਂਦੇ ਨੂੰ ਦੱਸਿਆ ਹੈਗਾ ਤੇ ਆਪਾਂ ਵੇਖਿਆ ਮਤਲਬ ਕੀ ਹਾਲ ਬਹੁਤਾ ਹੀ ਮਾੜਾ ਹੈਗਾ ਕੋਈ ਨਹੀਂ ਦਾ ਵੀ ਇੱਥੇ ਦਾ ਵੀ ਅੰਦਰ ਦੀ ਸਾਰੇ ਬੰਨੇ ਉਹ ਬੰਦੇ ਆਉਂਦੇ ਹੈਗੇ ਆ ਇੱਥੇ ਨਸ਼ਾ ਕੈਂਪ ਵਿੱਚ ਨਸ਼ਾ ਬੰਦ ਹੋ ਗਿਆ ਨਾ ਸਾਰੇ ਬੰਦੇ ਕੈਂਪ ਵਿੱਚੋਂ ਮੁਰਗੀ ਮੱਲਿਓ ਸਾਰੇ ਇੱਧਰ ਆਉਂਦੇ ਹੈਗੇ ਜੇ ਸਵੇਰੇ ਆਣ ਕੇ ਵੇਖ ਲਿਓ ਮੇਲਾ ਲੱਗਾ ਹੁੰਦਾ ਜੇ ਉਸ ਨੂੰ ਪਤਾ ਲੱਗੇ ਸੀ ਸਟਾਫ ਆ ਭਾਜੀ ਹੋਰ ਦੱਸੋ ਇਤੋਂ ਵੱਧ ਕੀ ਹੁੰਦਾ ਲੱਗੇ ਸਾਰੇ ਸਿਵਲ ਜਿੱਥੇ ਤੁਰੇ ਫਿਰਦੇ ਆ ਸਾਰਿਆਂ ਨੇ ਕਾਰਵਾਈ ਕੀਤੀਆਂ ਸ਼ਿਕਾਇਤਾਂ ਵੀ ਕੀਤੀਆਂ ਹੈਗੀਆਂ ਅੰਦਰ ਖਾਤੇ ਚਲੋ ਹੁਣ ਮੈਂ ਕਿਸ ਦਾ ਨਾਂ ਨਹੀਂ ਲੈਣਾ ਹੈਗਾ ਉਹ ਚਾਰਿਆਂ ਦੇ ਉਹਨਾਂ ਦੇ ਘਰਾਂ 'ਚ ਪਹਿਲਾਂ ਉਹਨਾਂ ਦੇ ਨਾਂ ਪਹੁੰਚਣ ਦੇ ਕਿ ਤੁਸੀਂ ਇਹਨਾਂ ਨੇ ਸ਼ਿਕਾਇਤ ਕੀਤੀ ਹੈਗੀ ਹੁਣ ਦੱਸੋ ਬੰਦਾ ਕੀ ਸ਼ਿਕਾਇਤ ਕਰੇ ਲੋਕੀ ਡਰਦੇ ਹੀ ਆ ਭਾਜੀ ਇੱਥੇ ਕਿਹੜੀ ਗੱਲ ਹੈਗੀ ਆ ਇਹ ਸਾਰਿਆਂ ਦੇ ਆਪਣੇ ਧੀ ਪੁੱਤਰ ਦਾ ਹੁੰਦਾ ਕਿ ਚਲੋ ਕੀ ਗੱਲਾਂ ਨਿਛੇੜੀ ਬੰਦੇ ਤੋਂ ਸਾਰ ਕੋਈ ਡਰਦਾ ਹੀ ਆ ਸਿੱਧੀ ਜੜੀ ਚੱਲ ਹੈਗੀ ਜਿਹੜੇ ਵੇਚਣਦੇ ਆ ਸਰਕਾਰਾਂ ਨਾਲ ਵੀ ਹੱਥ ਮਿਲੇ ਜਾਂ ਤੇ ਸਿੱਧੀ ਜੜੇ ਪੁਲਿਸ ਨਾਲ ਵੀ ਹੱਥ ਮਿਲੇ ਜਾਂ ਫੇਰ ਵੀ ਗੰਦੇ ਆ ਨਹੀਂ ਤੇ ਕਿੱਥੇ ਵਿਗਦਾ ਹੈ ਗੰਦਾ ਇਹਨਾਂ ਨੂੰ ਨੋਟੀਫਿਕੇਸ਼ਨ ਆਈ ਕੀ ਮਾਨ ਫਾਰਮ ਦੇ ਉਹਦੇ ਵਿੱਚ ਡੈਡ ਬਾਡੀ ਪਈ ਆ ਇਹ ਡੈਡ ਬਾਡੀ ਲਿਆਏ ਆ ਬਾਕੀ ਪੁਲਿਸ ਮਰਦਾਂ ਦੇ ਹਿਸਾਬ ਤੇ ਜਿਹੜੀ ਕੋਈ ਚੀਜ਼ ਸਾਹਮਣੇ ਆਏਗਾ ਉਹਨੂੰ ਸੋਚਿਆ ਕੀਤਾ ਜਾਏਗਾ ਇਹ ਰਿਪੋਰਟ ਮਰ ਤੋਂ ਬਾਅਦ ਹੀ ਪਤਾ ਲੱਗੇਗਾ ਨਸ਼ੇ ਨਾਲ ਡੈਥ ਹੋਈ ਕਿਦਾ ਹੋਈ ਆ ਉਹ ਸਦਾ ਗਰਮੀ ਨਾਲ ਹੋਈ ਹੋਏ ਇਹਦੇ ਕਾਰਵਾਈ ਹੋ ਰਹੀ ਆ ਤੇ ਜਨਤਾ ਸਾਹ ਦੇਣ ਬੱਤ ਠੀਕ ਹੈ ਜੀ ਕਿ ਨਸ਼ੇ ਦੇ ਜਲਦੀ ਜਲਦੀ ਥੱਲ ਪਾਇਆ ਜਾਏਗਾ